ਨਹਿਰ ਬੰਦ ਹੋਣ ਦੇ ਵਿਰੋਧ 'ਚ ਗੁੱਸੇ 'ਚ ਆਏ ਕਿਸਾਨਾਂ ਨੇ ਹਾਈਵੇ ਕੀਤਾ ਜਾਮ।
ਅੱਜ ਅਸੀਂ ਜੀ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਟੋਲ ਪਲਾਜ਼ਾ ਬੰਦ ਕੀਤਾ ਗਿਆ। ਇੱਕ ਤਾਂ ਇਹਨਾਂ ਨੇ ਵਾਰਾਬੰਦੀ ਰੱਖੀ ਸੀ, ਵਾਰਾਬੰਦੀ ਦੋ ਦਿਨ ਪਹਿਲਾਂ ਹੀ ਬੰਦ ਕਰ ਲਈਆਂ ਨਹਿਰਾਂ, ਹਾਲਾਂਕਿ ਐਤਵਾਰ ਬਣਦੀ ਸੀ।
ਆਉਣ ਜਾਣ ਵਾਲੇ ਵਾਹਨ ਚਾਲਕਾਂ ਨੂੰ ਕਾਫੀ ਮੁਸ਼ਕਲਾਂ ਦਾ ਕਰਨਾ ਪਿਆ ਸਾਹਮਣਾ।
ਹਾਈ ਟੈਂਪਰੇਚਰ ਨਾਲ ਸੱਤਰ ਅੱਸੀ ਅੱਸੀ ਬੂਟੇ ਜਿਹੜੇ ਸੜ ਗਏ, ਤਾਂ ਅਸੀਂ ਪੁੱਤਾਂ ਵਾਂਗ ਉਹਨਾਂ ਨੂੰ ਪਾਲੇ ਸੀ। ਅੱਜ ਉਹ ਬੂਟੇ ਜਿਹੜੇ ਸੜ ਰਹੇ ਤਾਂ ਸਾਡੀ ਜਿਹੜੀ ਆਤਮਾ ਹੈ ਉਹ ਨਹੀਂ ਰੋਂਦੀ।
ਨਹਿਰੀ ਵਿਭਾਗ ਦੇ ਐਕਸੀਅਨ ਨੇ ਕਿਸਾਨਾਂ ਨੂੰ ਦਿੱਤਾ ਆਸ਼ਵਾਸਨ।
ਬਸ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਨਹਿਰਾਂ 'ਚ ਪਾਣੀ ਪ੍ਰੋਪਰ ਪੂਰਾ ਚੱਲਣਾ ਚਾਹੀਦਾ ਹੈ। ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਹੈ, ਬਾਗਬਾਨੀ ਵਿਭਾਗ ਨੂੰ ਵੀ ਮੰਗ ਪੱਤਰ ਦਿੱਤਾ ਦੇ ਦੇ ਚੁੱਕੇ ਹਾਂ।
ਇਹ ਜੀ ਮੌਕੇ ਤੇ ਕਿਸਾਨਾਂ ਨੇ ਵਾਰਬੰਦੀ ਕਰਕੇ ਜੀ ਇਹਨਾਂ ਨੇ ਧਰਨਾ ਲਾਇਆ ਜੀ, ਤੇ ਇਹਨਾਂ ਨੇ ਪਹਿਲਾਂ ਡੀਸੀ ਸਾਹਿਬ ਨੂੰ ਵੀ ਮਿਲਿਆ ਜੀ, ਹੁਣ ਐਕਸੀਅਨ ਸਾਹਿਬ ਨੂੰ ਵੀ ਸੱਦਿਆ ਸੀ, ਉਹਨਾਂ ਦਾ ਉਹ ਆ ਰਹੇ ਆ ਖਣੀ ਤੇ ਤੇ ਸਾਡਾ ਪ੍ਰਸ਼ਾਸਨ ਪਹੁੰਚ ਗਿਆ ਜੀ, ਚੌਂਕੀ ਇੰਚਾਰਜ ਸਾਹਿਬ ਵੀ ਪਹੁੰਚ ਗਏ ਜੀ।
ਇਹ ਧਰਨਾ ਗਿੱਦੜਾਂ ਦੀ ਟੋਲ ਪਲਾਜ਼ੇ ਲਾਇਆ ਜਾ ਰਿਹਾ ਹੈ। ਇਹਨਾਂ ਨੂੰ ਆਸ਼ਵਾਸਨ ਇਹੀ ਹੈ ਵੀ ਵੀਰਵਾਰ ਨੂੰ ਇਹਨਾਂ ਨੂੰ ਪਾਣੀ ਅਸੀਂ ਦੇ ਦਾਂਗੇ, ਦੁਬਾਰਾ ਬਹਾਲ ਕਰ ਦਾਂਗੇ।
ਜੀ। ਨਹੀਂ, ਇਹਨਾਂ ਦੀ ਮੇਨ ਮੰਗਾਂ ਕੀ ਨੇ?
ਮੇਨ ਮੰਗ ਵਾਰਾਬੰਦੀ ਨੂੰ ਲੈ ਕੇ ਵੀ ਵਾਰਾਬੰਦੀ ਸਾਨੂੰ ਨਾ ਦਿੱਤੀ ਜਾਵੇ, ਪਾਣੀ ਚਾਲੂ ਰੱਖਿਆ ਜਾਵੇ।
ਠੀਕ ਹੈ, ਠੀਕ।
ਪਰ ਬਈ ਗੱਲਬਾਤ ਚੱਲ ਰਹੀ ਹੈ ਜੀ, ਇਹਨਾਂ ਨੂੰ ਵਿਸ਼ਵਾਸ ਦਵਾ ਰਹੇ ਹਾਂ ਵੀ ਵੀਰਵਾਰ ਨੂੰ ਅਸੀਂ ਪਾਣੀ ਦੇਵਾਂਗੇ, ਉਹਦੇ ਲਈ ਇਹ ਵਿਚਾਰ ਕਰ ਰਹੇ ਆ।
ਹੂੰ।
ABOHAR ਨਹਿਰ ਪ੍ਰਸ਼ਾਸਨ ਵੱਲੋਂ ਬਾਰਾਂਦਰੀ ਦੇ ਤਹਿਤ ਮੂਲਕਾ ਮਾਈਨਰ ਨੂੰ ਇੱਕ ਹਫ਼ਤੇ ਲਈ ਬੰਦ ਕਰ ਦਿੱਤਾ, ਜਿਸ ਕਾਰਨ ਕਿਸਾਨ ਜਥੇਬੰਦੀਆਂ ਨੇ ABOHAR ਸ਼੍ਰੀਨਗਰ ਰੋਡ ਤੇ ਗਿੱਦੜਾਂ ਵਾਲੀ ਟੋਲ ਪਲਾਜ਼ਾ ਨੇੜੇ ਜਾਮ ਕਰ ਧਰਨਾ ਲਗਾ ਦਿੱਤਾ, ਜਿਸ ਕਾਰਨ ਆਉਣ ਜਾਣ ਵਾਲੇ ਵਾਹਨਾਂ ਚਾਲਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਧਰਨੇ ਦੀ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਵੀ ਚੌਕਸ ਹੋ ਗਿਆ ਅਤੇ ਪੁਲਿਸ ਮੁਲਾਜ਼ਮਾਂ ਨੇ ਵਾਹਨਾਂ ਨੂੰ ਮੋੜਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਥਾਣਾ ਖੂਈਆਂ ਸਰਵਰ ਦੇ ਇੰਚਾਰਜ ਰਮਨ ਕੁਮਾਰ ਵੀ ਪਹੁੰਚੇ। ਇਸ ਤੋਂ ਬਾਅਦ ਜਿਵੇਂ ਹੀ ਨਹਿਰੀ ਵਿਭਾਗ ਦੇ ਐਕਸੀਅਨ ਨੂੰ ਸੂਚਨਾ ਮਿਲੀ ਕਿ ਕਿਸਾਨਾਂ ਨੇ ਨੈਸ਼ਨਲ ਹਾਈਵੇ ਤੇ ਧਰਨਾ ਲਗਾ ਦਿੱਤਾ ਹੈ, ਉਹ ਮੌਕੇ ਤੇ ਐਸਡੀਓ ਜਸਵਿੰਦਰ ਵਰਕ ਅਤੇ ਰਵਿੰਦਰ ਦੇ ਨਾਲ ਮੌਕੇ ਤੇ ਪਹੁੰਚੇ ਤੇ ਕਿਸਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਆਸ਼ਵਾਸਨ ਦਿਵਾਇਆ ਕਿ ਵੀਰਵਾਰ ਦੀ ਸਵੇਰੇ ਕਿਸਾਨਾਂ ਨੂੰ ਟੇਲਾਂ ਤੇ ਪਾਣੀ ਪੂਰਾ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਕਿਸਾਨਾਂ ਨੇ ਧਰਨਾ ਉਠਾ ਲਿਆ।
ਕਿਸ ਮੁੱਦੇ ਨੂੰ ਲੈ ਕੇ ਅੱਜ ਜਿਹੜਾ ਹੈਗਾ ਟੋਲ ਪਲਾਜ਼ਾ ਨੂੰ ਬੰਦ ਕੀਤਾ ਗਿਆ, ਪੂਰੀ ਰੋਡ ਜਾਮ ਕੀਤੀ ਗਈ ਹੈ?
ਅੱਜ ਅਸੀਂ ਜੀ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਟੋਲ ਪਲਾਜ਼ਾ ਬੰਦ ਕੀਤਾ ਗਿਆ। ਇੱਕ ਤਾਂ ਇਹਨਾਂ ਨੇ ਵਾਰਾਬੰਦੀ ਰੱਖੀ ਸੀ, ਵਾਰਾਬੰਦੀ ਦੋ ਦਿਨ ਪਹਿਲਾਂ ਹੀ ਬੰਦ ਕਰ ਲਈਆਂ ਨਹਿਰਾਂ, ਹਾਲਾਂਕਿ ਐਤਵਾਰ ਬਣਦੀ ਸੀ। ਨੰਬਰ ਦੋ ਗੱਲ, ਵਾਰਾਬੰਦੀ ਸਾਨੂੰ ਚਾਹੀਦੀ ਨਹੀਂ ਕਿਉਂਕਿ ਸਾਡਾ ਡਾਇਵਰਸੀਫਿਕੇਸ਼ਨ ਏਰੀਆ ਹੈ, ਥੱਲੇ ਵਾਲਾ ਪਾਣੀ ਸਾਡਾ ਪੀਣ ਦਾ ਨਹੀਂ। ਕੈਲੀਫੋਰਨੀਆ ਕਹਿਣ ਵਾਲਾ ਏਰੀਆ, ਕਿੰਨੂਆਂ ਦਾ ਏਰੀਆ ਸਾਡਾ ਬਰਬਾਦ ਹੋ ਰਿਹਾ ਹੈ। ਇੱਕ ਹਜ਼ਾਰ ਕਿਊਸਕ ਪਾਣੀ ਸਾਡਾ ਪਿੱਛੋਂ ਘੱਟ ਆ ਰਿਹਾ, ਉਹਦੀ ਬਦੌਲਤ ਇਹ ਸਾਡੀ ਵਾਰਾਬੰਦੀਆਂ ਲਾ ਰਹੀਆਂ।
ਘੱਟ ਆ ਰਿਹਾ,
ਅਸੀਂ ਸੋਕੇ 'ਚ ਵੀ ਮਰਦੇ ਹਾਂ ਤੇ ਥੱਲੜਾ ਪਾਣੀ ਵੀ ਸਾਡਾ ਪੀਣ ਵਾਲਾ ਨਹੀਂ, ਤੇ ਨਰਮੇ ਨੂੰ ਗੁਲਾਬੀ ਸੁੰਡੀ ਪੈ ਰਹੀ ਹੈ। ਦੱਸੋ ਅਸੀਂ ਜਾਈਏ ਤਾਂ ਜਾਈਏ ਕਿੱਧਰ? ਇੱਕ ਪਾਸੇ ਮਾਨ ਸਾਹਿਬ ਜੁਮਲੇਬਾਜ਼ੀਆਂ ਕਰ ਰਹੇ ਨੇ, ਕਹਿ ਰਹੇ ਨੇ ਅਸੀਂ ਟਾਈਲਾਂ ਤੱਕ ਪਾਣੀ ਪੂਰਾ ਕਰਾਤਾ। ਇੱਕ ਵਾਰੀ ਗਰਾਊਂਡ ਤੇ ਆ ਕੇ ਅਬੋਹਰ ਦੇ ਹਾਲਾਤ ਤਾਂ ਵੇਖੋ ਕੀ ਨੇ।
ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਇਹ ਜਦੋਂ ਤੱਕ ਕੋਈ ਇੱਥੇ ਉੱਚ ਅਧਿਕਾਰੀ ਨਹੀਂ ਆਉਂਦਾ, ਸਾਡੇ ਨਾਲ ਕਿਸਾਨਾਂ ਨਾਲ ਬੈਠ ਕੇ ਗੱਲਬਾਤ ਨਹੀਂ ਕਰਦਾ ਪਾਣੀਆਂ ਦੇ ਮਸਲੇ ਤੇ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ।
ਤੇ ਕੁਝ ਲੋਕ ਨੇ ਜਿਹੜੇ ਪਰੇਸ਼ਾਨ ਹੁੰਦੇ, ਉਹਨਾਂ ਨੂੰ ਕਿਸ ਤਰ੍ਹਾਂ ਕਹਿੰਦੇ ਹੋ ਫਿਰ, ਵੀ ਕਿਸ ਤਰ੍ਹਾਂ ਵੇਖਦੇ ਹੋ?
ਲੋਕਾਂ ਨੂੰ ਅਸੀਂ ਕਹਿੰਦੇ ਆ ਵੀ ਸਾਡਾ ਸਾਥ ਦਿਓ। ਅਸੀਂ ਇਸ ਇਸ ਮਸਲੇ 'ਚ ਪੱਚੀ ਤਰੀਕ ਨੂੰ ਮਾਨਯੋਗ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਆ। ਇੱਕ ਚਿੱਠੀ ਅਸੀਂ ਬਾਗਬਾਨੀ ਵਿਭਾਗ ਤੋਂ ਵੀ ਇਹ ਕਢਾ ਚੁੱਕੇ ਆ ਨਹਿਰੀ ਪ੍ਰਸ਼ਾਸਨ ਨੂੰ ਵੀ ਪਾਣੀ ਜਿਹੜੀ ਬੰਦੀ ਵਾਰਾਬੰਦੀ ਬਿਲਕੁਲ ਵਾਜਬ ਨਹੀਂ ਹੈ ਇਸ ਟਾਈਮ ਜਿਹੜਾ ਕਿੰਨੂ ਦੇ ਤਲਕ 'ਚ।
ਠੀਕ।
ਸਾਡੇ ਬਾਗਾਂ ਦਾ ਏਰੀਆ ਹੈ ਇੱਧਰ, ਤੇ ਨਰਮੇ ਤਾਂ ਵੈਸੇ ਹੀ ਨਹੀਂ ਹੋਏ, ਕਿੰਨੂ ਦੇ ਬਾਗਾਂ ਤੇ ਨਿਰਭਰ ਅਸੀਂ ਕਿਸਾਨ ਸਾਰੇ ਜਿਹੜੇ ਇੱਧਰ ABOHAR ਏਰੀਆ ਪੱਟੀ ਹੈ ਜਿਹੜਾ ਕਿੰਨੂ ਦੇ ਬਾਗਾਂ ਤੇ ਨਿਰਭਰ ਹੈ ਤੇ ਕਿੰਨੂ ਦੇ ਬਾਗ ਲਾਏ ਹੋਏ ਹੈ। ਹੁਣ ਖੇਤਾਂ ਵਿੱਚ ਜਾ ਕੇ ਵੇਖੋ, ਪਾਣੀ ਦੇ ਬਗੈਰ ਇੱਕ ਹਾਈ ਟੈਂਪਰੇਚਰ ਨਾਲ ਸੱਤਰ ਅੱਸੀ ਅੱਸੀ ਬੂਟੇ ਜਿਹੜੇ ਸੜ ਗਏ, ਤਾਂ ਅਸੀਂ ਪੁੱਤਾਂ ਵਾਂਗ ਉਹਨਾਂ ਨੂੰ ਪਾਲੇ ਸੀ। ਅੱਜ ਉਹ ਬੂਟੇ ਜਿਹੜੇ ਸੜ ਰਹੇ ਹੈ ਤਾਂ ਸਾਡੀ ਜਿਹੜੀ ਆਤਮਾ ਹੈ ਉਹ ਨਹੀਂ ਰੋਂਦੀ। ਸਰਕਾਰਾਂ ਨੂੰ ਕੀ ਪਤਾ, ਇੱਥੇ ਆ ਕੇ ਵੇਖੇ ਸਰਕਾਰ, ਖੇਤਾਂ ਵਿੱਚ ਗੇੜਾ ਮਾਰੇ, ਫਿਰ ਤਾਂ ਪਤਾ ਲੱਗੇ ਸਰਕਾਰਾਂ ਨੂੰ ਵੀ ਇਹਨਾਂ ਨਾਲ ਕੀ ਹੋ ਰਿਹਾ ਹੈ ਤੇ ਪਾਣੀ ਚਾਹੀਦਾ ਜਾਂ ਨਹੀਂ ਚਾਹੀਦਾ ਇਹਨਾਂ ਨੂੰ। ਅਸੀਂ ਕੀ ਕਰੀਏ, ਅਸੀਂ ਮਜਬੂਰ ਸੜਕਾਂ ਤੇ ਧਰਨੇ ਲਾਉਣ ਲਈ, ਪਰ ਸਰਕਾਰਾਂ ਸਾਡੇ ਤੇ ਕੋਈ ਗੌਰ ਨਹੀਂ ਕਰ ਰਹੀ, ਸਾਡੇ ਕਿਸਾਨਾਂ ਨੂੰ ਮਾਰ ਰਹੀ ਹੈ।
ਬਸ ਇਹ ਕਹਿਣਾ ਚਾਹੁੰਦੇ ਆ ਵੀ ਸਾਡਾ ਨਹਿਰਾਂ 'ਚ ਪਾਣੀ ਪ੍ਰੋਪਰ ਪੂਰਾ ਚੱਲਣਾ ਚਾਹੀਦਾ ਹੈ। ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਹੈ, ਬਾਗਬਾਨੀ ਵਿਭਾਗ ਨੂੰ ਵੀ ਮੰਗ ਪੱਤਰ ਦਿੱਤਾ ਦੇ ਦੇ ਚੁੱਕੇ ਹਾਂ, ਪਰੰਤੂ ਕੋਈ ਵੀ ਸੁਣਵਾਈ ਨਹੀਂ ਕਰ ਰਹੇ। ਅਸੀਂ ਉਹਨਾਂ ਨੂੰ ਕਿਹਾ ਸੀ, ਅੱਜ ਅੱਠ ਦਿਨ ਪਹਿਲਾਂ ਅਲਟੀਮੇਟਮ ਦਿੱਤਾ ਸੀ ਵੀ ਨਹਿਰਾਂ ਨਾ ਬੰਦ ਕੀਤੀਆਂ ਜਾਣ। ਅਜੇ ਉਹਨਾਂ ਦੀ ਜਿਹੜੀ ਨਹਿਰ ਬੰਦੀ ਸੀ ਉਹ ਅਜੇ ਕੱਲ ਬਣਦੀ ਸੀ, ਉਹਨਾਂ ਨੇ ਉਸ ਤੋਂ ਚੌਵੀ ਘੰਟੇ ਪਹਿਲਾਂ ਹੀ ਨਹਿਰ ਬੰਦ ਕਰ ਦਿੱਤੀ ਹੈ। ਇੰਨਾ ਧੱਕਾ ਹੋ ਰਿਹਾ, ਇੰਨਾ ਧੱਕਾ ਹੋ ਰਿਹਾ, ਕੋਈ ਕਿਸੇ ਦਾ ਕੋਈ ਕਾਨੂੰਨ ਕਾਇਦਾ ਦਾ ਨਾਮ ਹੀ ਨਹੀਂ ਹੈ।
ਜੀ, ਐਕਸੀਅਨ ਸਾਹਿਬ ਤਾਂ ਕਹਿ ਰਹੇ ਆ ਵੀ ਕੁਝ ਪਾਣੀ ਦੀ ਘਾਟ ਕਰਕੇ ਜਿਹੜੀ ਵਾਰਾਬੰਦੀ ਦਿੱਤੀ ਗਈ ਹੈ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਵੀ ਤੁਸੀਂ ਜਾ ਕੇ ਦੇਖ ਲਓ ਪਾਣੀ ਦੀ ਕਿੱਥੇ ਘਾਟ ਹੈਗੀ ਏ। ਹੁਣ ਰਾਜਸਥਾਨ ਦੀ ਨਹਿਰ ਦੇ ਵਿੱਚ ਓਵਰ ਪਾਣੀ ਦੇ ਰੱਖਿਆ, ਕਿਉਂ ਦੇ ਰੱਖਿਆ? ਪੰਜਾਬ ਦਾ ਪਾਣੀ ਦੂਜੇ ਸਟੇਟਾਂ ਨੂੰ ਫ੍ਰੀ ਚ ਦੇ ਰੱਖਿਆ, ਉਹਨਾਂ ਨੂੰ ਓਵਰ ਪਾਣੀ ਦੇ ਰੱਖਿਆ। ਸਾਡਾ ਪਾਣੀ ਹੱਕ ਮਾਰ ਮਾਰ ਕੇ, ਸਾਡੇ ਪੰਜਾਬ ਦਾ ਪਾਣੀ ਦੇ ਹੱਕ ਡਾਕੇ ਮਾਰ ਮਾਰ ਕੇ ਅਗਲੇ ਦੂਜੇ ਦੂਜੇ ਸੂਬਿਆਂ ਨੂੰ ਫ੍ਰੀ ਚ ਦੇ ਰਹੇ ਨੇ ਪਾਣੀ। ਕਿਉਂ ਦੇ ਰਹੇ ਨੇ? ਸਾਡਾ ਨਹੀਂ ਹੱਕ ਬਣਦਾ ਪਾਣੀ ਲਾਉਣ ਦਾ? ਉੱਪਰੋਂ ਬਰਸਾਤ ਨਹੀਂ ਹੋ ਰਹੀ, ਸਾਰਾ ਕੁਝ ਸੁੱਕੇ, ਨਰਮਾ ਸੁੱਕੀ ਜਾਂਦਾ, ਬਾਗ ਸੁੱਕ ਸੁੱਕ ਕੇ ਸਾਰੇ ਪੁੱਟ ਪੁੱਟ ਕੇ ਸਭ ਬਾਜ਼ਾਰਾਂ 'ਚ ਜਾਈ ਜਾ ਰਹੇ ਨੇ।
ਠੀਕ।